ਕੈਨੇਡਾ ਵਿੱਚ ਕੋਈ ਅਜਿਹਾ ਮਹੀਨਾ ਨਹੀਂ ਗੁਜ਼ਰਦਾ ਜਦੋਂ ਕੋਈ ਪੰਜਾਬੀ ਮੂਲ ਦਾ ਸ਼ਖਸ ਕਿਸੇ ਵੱਡੇ ਜਾਂ ਫਿਰ ਗੰਭੀਰ ਮਾਮਲੇ ਵਿੱਚ ਨਾ ਫੜਿਆ ਜਾਵੇ। ਖਾਸ ਕਰਕੇ ਡਰੱਗ ਸਮਗਲਿੰਗ ਜਾਂ ਫਿਰ ਹਥਿਆਰਾਂ ਦੀ ਸਮਗਲਿੰਗ ਦੇ ਕਿਸੇ ਨਾ ਕਿਸੇ ਮਾਮਲੇ ਵਿੱਚ ਪੰਜਾਬੀ ਮੂਲ ਦੇ ਨੌਜਵਾਨਾਂ ਦਾ ਨਾਂ ਜੁੜਨ ਕਰਕੇ ਪੰਜਾਬੀ ਭਾਈਚਾਰੇ ਨੂੰ ਅਕਸਰ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਫਿਰ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਦੋਂ ਇੱਕ ਪੰਜਾਬੀ ਟਰੱਕ ਡਰਾਈਵਰ ਨੂੰ ਨਸ਼ੇ ਦੀ ਵੱਡੀ ਖੇਪ ਦੇ ਸਣੇ ਗ੍ਰਿਫਤਾਰ ਕੀਤਾ ਗਿਆ। ਇਹ ਮਾਮਲਾ ਪੰਜਾਬੀ ਟਰੱਕਿੰਗ ਕਾਰੋਬਾਰ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਦਾ ਹੈ ਕਿ ਆਖਿਰ ਕਿਉਂ ਪੰਜਾਬੀ ਟਰੱਕ ਡਰਾਈਵਰਾਂ ਦੇ ਟਰੱਕਾਂ ਵਿੱਚੋਂ ਨਸ਼ਿਆਂ ਦੀ ਖੇਪ ਬਰਾਮਦ ਹੋ ਰਹੀਆਂ ਨੇ? ਕੀ ਉਹ ਸਿਰਫ ਪੈਸੇ ਕਮਾਉਣ ਦਾ ਇਹੀ ਇੱਕ ਸਾਧਨ ਬਚਿਆ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Canada Border Services Agency ਨੇ ਇੱਕ ਇੰਡੋ ਕੈਨੇਡੀਅਨ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ, ਜਿਸ ਤੇ ਅਮਰੀਕਾ ਤੋਂ ਕੈਨੇਡਾ ਵਿੱਚ ਲਗਭਗ 25 ਮਿਲੀਅਨ ਕੈਨੇਡੀਅਨ ਡਾਲਰ ਦੀ ਕੋਕੀਨ ਸਮਗਲ ਕਰਨ ਦਾ ਇਲਜ਼ਾਮ ਲੱਗਿਆ ਹੈ। ਗ੍ਰਿਫਤਾਰ ਕੀਤੇ ਨੌਜਵਾਨ ਦੀ ਪਛਾਣ 29 ਸਾਲਾ Onkar Khalsa ਵਜੋਂ ਹੋਈ ਹੈ, ਜੋ Ontario ਦੇ ਕੈਲੇਡਨ ਸ਼ਹਿਰ ਦਾ ਵਸਨੀਕ ਹੈ। ਇਹ ਘਟਨਾ ਸਾਰਨੀਆ ਦੇ ਨੇੜੇ Blue Water Bridge port of entry ਤੇ ਵਾਪਰੀ, ਜਿੱਥੇ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਅਧਿਕਾਰੀਆਂ ਨੇ ਟਰੱਕ ਦੀ ਤਲਾਸ਼ੀ ਦੌਰਾਨ ਵੱਡੀ ਮਾਤਰਾ ਵਿੱਚ ਕੋਕੀਨ ਜ਼ਬਤ ਕੀਤੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਮੁਤਾਬਿਕ 23 ਜੁਲਾਈ ਨੂੰ ਅਮਰੀਕਾ ਤੋਂ ਆ ਰਹੇ ਇੱਕ ਕਮਰਸ਼ੀਅਲ ਟਰੱਕ ਨੂੰ Blue Water Bridge port of entry, Point Edward, Ontario ਵਿਖੇ ਜਾਂਚ ਲਈ ਰੋਕਿਆ ਗਿਆ। ਟਰੱਕ ਦੇ ਟ੍ਰੇਲਰ ਦੀ ਤਲਾਸ਼ੀ ਦੇ ਦੌਰਾਨ ਅਧਿਕਾਰੀਆਂ ਨੂੰ 7 ਬੈਗ ਬਰਾਮਦ ਹੋਏ, ਜਿਨ੍ਹਾਂ ਦੇ ਵਿੱਚ ਕੋਕੀਨ ਭਰੀ ਹੋਈ ਸੀ। ਜ਼ਬਤ ਕੀਤੀ ਨਸ਼ੀਲੀ ਸਮੱਗਰੀ ਦੀ ਕੀਮਤ ਕਰੀਬ 25 ਮਿਲੀਅਨ ਕੈਨੇਡੀਅਨ ਡਾਲਰ ਦੱਸੀ ਜਾ ਰਹੀ ਹੈ। ਅਧਿਕਾਰੀਆਂ ਨੇ Onkar Khalsa ਨੂੰ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ ਤੇ ਉਸ ਨੂੰ ਸ਼ੱਕੀ ਨਸ਼ੀਲੇ ਪਦਾਰਥਾਂ ਸਣੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੀ ਹਿਰਾਸਤ ਦੇ ਵਿੱਚ ਸੌਂਪ ਦਿੱਤਾ ਗਿਆ। ਆਰਸੀਐਮਪੀ ਨੇ ਕਲਸੀ ਤੇ ਕੋਕੀਨ ਰੱਖਣ ਦੇ ਇਲਜ਼ਾਮ ਦੇ ਵਿੱਚ ਮੁਕੱਦਮਾ ਵੀ ਦਾਇਰ ਕੀਤਾ। ਜਾਂਚ ਫਿਲਹਾਲ ਜਾਰੀ ਹੈ। ਇਹ ਘਟਨਾ ਸਾਰਨੀਆ ਦੇ Blue Water Bridge ਤੇ 2025 ਵਿੱਚ ਹੋਇਆ ਚੌਥਾ ਵੱਡਾ ਕੋਕੀਨ ਜ਼ਬਤ ਕਰਨ ਦਾ ਮਾਮਲਾ ਹੈ। ਏਜੰਸੀ ਦੇ ਮੁਤਾਬਿਕ ਸਾਲ 2024 ਤੇ 25 ਦੇ ਦਰਮਿਆਨ ਸਦਰਨ Ontario ਦੇ ਪੋਰਟਸ ਆਫ ਐਂਟਰੀ ਤੇ ਕੁੱਲ 3500 ਕਿਲੋਗ੍ਰਾਮ ਕੋਕੀਨ ਜ਼ਬਤ ਕੀਤੀ ਗਈ। ਫਰਵਰੀ 2025 ਵਿੱਚ ਕਰੀਬ 86 ਕਿਲੋਗ੍ਰਾਮ ਕੋਕੀਨ ਇਸੇ ਬ੍ਰਿਜ ਤੇ ਜ਼ਬਤ ਕੀਤੀ ਗਈ ਸੀ, ਜਿਸ ਦੇ ਵਿੱਚ ਬਰੈਂਪਟਨ ਦੇ 23 ਸਾਲਾ ਰਵਿੰਦਰਬੀਰ ਸਿੰਘ ਨੂੰ ਕਾਬੂ ਕੀਤਾ ਗਿਆ ਸੀ। ਜੂਨ 2025 ਦੇ ਵਿੱਚ 187 ਕਿਲੋਗ੍ਰਾਮ ਕੋਕੀਨ ਸਣੇ ਬਰੈਂਪਟਨ ਦੇ 27 ਸਾਲਾ ਕਰਮਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹ ਦੋਵੇਂ ਗ੍ਰਿਫਤਾਰੀਆਂ Blue Water Bridge ਤੇ ਹੀ ਹੋਈਆਂ ਸਨ। ਇਹ ਡਰੱਗ ਤਸਕਰੀ ਸੰਗਠਿਤ ਅਪਰਾਧਿਕ ਨੈਟਵਰਕਸ ਦੇ ਦੁਆਰਾ ਕਮਰਸ਼ੀਅਲ ਟਰੱਕਾਂ ਦੀ ਵਰਤੋਂ ਕਰਕੇ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਸਮਗਲਿੰਗ ਦੇ ਵਧਦੇ ਰੁਝਾਨ ਨੂੰ ਦਰਸਾਉਂਦੀਆਂ ਨੇ। ਪੀਲ ਰੀਜਨਲ ਪੁਲਿਸ ਦੇ Project Pelican ਵਰਗੀਆਂ ਆਪਰੇਸ਼ਨਸ ਨੇ ਅਜਿਹੇ ਨੈਟਵਰਕਸ ਦੀ ਪਛਾਣ ਕੀਤੀ ਹੈ, ਜਿਸ ਦੇ ਵਿੱਚ ਮੈਕਸੀਕੋ ਤੋਂ ਅਮਰੀਕਾ ਤੇ ਫਿਰ ਕੈਨੇਡਾ ਤੱਕ ਨਸ਼ੀਲੇ ਪਦਾਰਥਾਂ ਦੀ ਸਪਲਾਈ ਕੀਤੀ ਜਾਂਦੀ ਹੈ। ਇਹ ਘਟਨਾ ਕੈਨੇਡੀਅਨ ਪੰਜਾਬੀ ਭਾਈਚਾਰੇ ਦੇ ਟਰੱਕ ਡਰਾਈਵਰਾਂ ਨੂੰ ਸਪੌਟਲਾਈਟ ਦੇ ਵਿੱਚ ਲਿਆਉਂਦੀ ਹੈ।
ਪੰਜਾਬੀ ਟਰੱਕ ਡਰਾਈਵਰਾਂ ਦੇ ਦੁਆਰਾ ਦੋ ਮੁਲਕਾਂ ਦੇ ਵਿਚਕਾਰ ਨਸ਼ੇ ਦੀ ਤਸਕਰੀ ਵਰਗੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬਿਨਾਂ ਡਰੇ ਅੰਜਾਮ ਦੇਣ ਦਾ ਰੁਝਾਨ ਸਾਹਮਣੇ ਆਇਆ ਹੈ। ਰੁਝਾਨ ਇਸ ਦੇ ਲਈ ਕਹਿ ਰਹੇ ਹਾਂ ਕਿਉਂਕਿ ਅਜਿਹੇ ਮਾਮਲੇ ਕਈ ਵਾਰ ਸਾਹਮਣੇ ਆ ਚੁੱਕੇ ਨੇ। ਜਨਵਰੀ 2025 ਦੇ ਵਿੱਚ ਬਰੈਂਪਟਨ ਦੇ 35 ਸਾਲਾ ਸੁਖਵਿੰਦਰ ਧੰਜੂ ਨੂੰ ਕਰੀਬ 6.5 ਮਿਲੀਅਨ ਦੀ ਕੋਕੀਨ ਦੇ ਸਣੇ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੋਂ ਪਹਿਲਾਂ ਦਸੰਬਰ 2023 ਦੇ ਵਿੱਚ ਬਰੈਂਪਟਨ ਦੇ 27 ਸਾਲਾ ਮਨਪ੍ਰੀਤ ਸਿੰਘ ਨੂੰ 52 ਕਿਲੋਗ੍ਰਾਮ ਕੋਕੀਨ ਦੇ ਸਣੇ ਗ੍ਰਿਫਤਾਰ ਕੀਤਾ। ਜੂਨ 2023 ਤੋਂ ਲੈ ਕੇ ਮਈ 2024 ਤੱਕ Project Pelican ਦੇ ਤਹਿਤ ਪੰਜਾਬੀ ਮੂਲ ਦੇ 6 ਇੰਡੋ ਕੈਨੇਡੀਅਨ ਸਣੇ 9 ਵਿਅਕਤੀਆਂ ਨੂੰ 479 ਕਿਲੋਗ੍ਰਾਮ ਕੋਕੀਨ ਦੇ ਸਣੇ ਗ੍ਰਿਫਤਾਰ ਕੀਤਾ ਗਿਆ ਸੀ। Onkar Khalsa ਨੂੰ ਸਾਰਨੀਆ ਦੀ Ontario ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਜਿੱਥੇ ਉਸ ਤੇ ਕੋਕੀਨ ਦੀ ਤਸਕਰੀ ਦੇ ਇਲਜ਼ਾਮਾਂ ਦੀ ਸੁਣਵਾਈ ਹੋਵੇਗੀ। ਜੇਕਰ ਉਹ ਦੋਸ਼ੀ ਪਾਇਆ ਗਿਆ ਤਾਂ ਉਸ ਨੂੰ 7 ਸਾਲ ਦੀ ਸਜ਼ਾ ਜਾਂ ਫਿਰ ਇਸ ਤੋਂ ਵੱਧ ਸਾਲ ਦੀ ਵੀ ਸਜ਼ਾ ਹੋ ਸਕਦੀ ਹੈ ਤੇ ਭਾਰੀ ਜੁਰਮਾਨਾ ਲੱਗ ਸਕਦਾ ਹੈ। ਇਸ ਤੋਂ ਇਲਾਵਾ ਵਿਦੇਸ਼ੀ ਨਾਗਰਿਕ ਹੋਣ ਦੇ ਕਾਰਨ ਕਲਸੀ ਨੂੰ ਕੈਨੇਡਾ ਤੋਂ ਡਿਪੋਰਟ ਵੀ ਕੀਤਾ ਜਾ ਸਕਦਾ ਹੈ ਤੇ ਦੁਬਾਰਾ ਕੈਨੇਡਾ ਦੇ ਵਿੱਚ ਐਂਟਰੀ ਤੇ ਪਾਬੰਦੀ ਲੱਗ ਸਕਦੀ ਹੈ। Onkar Khalsa ਦੀ ਗ੍ਰਿਫਤਾਰੀ ਨੇ ਜਿੱਥੇ ਪੰਜਾਬੀ ਨੌਜਵਾਨਾਂ ਵਿੱਚ ਅਪਰਾਧ ਪ੍ਰਤੀ ਰੁਝਾਨ ਨੂੰ ਦਿਖਾਇਆ ਹੈ, ਉੱਥੇ ਇਹ ਮਾਮਲਾ ਇੰਡੋ ਕੈਨੇਡੀਅਨ ਭਾਈਚਾਰੇ ਅਤੇ ਟਰੱਕਿੰਗ ਉਦਯੋਗ ਤੇ ਵੀ ਸਵਾਲ ਖੜ੍ਹਾ ਕਰਦਾ ਹੈ, ਜਿਸ ਦੇ ਵਿੱਚ ਪੰਜਾਬੀਆਂ ਦਾ ਕਾਫੀ ਦਬਦਬਾ ਮੰਨਿਆ ਜਾਂਦਾ ਹੈ। ਕੈਨੇਡਾ ਦੇ ਵਿੱਚ ਰਹਿੰਦੇ ਪੰਜਾਬੀ ਨੌਜਵਾਨਾਂ ਨੂੰ ਅਜਿਹੇ ਅਪਰਾਧਾਂ ਤੋਂ ਦੂਰ ਰਹਿਣਾ ਚਾਹੀਦਾ ਹੈ, ਜੋ ਉਹਨਾਂ ਦੇ ਭਵਿੱਖ ਨੂੰ ਖਰਾਬ ਕਰਨ ਦੇ ਨਾਲ-ਨਾਲ ਸਾਰੇ ਪੰਜਾਬੀ ਸਮਾਜ ਨੂੰ ਵੀ ਸ਼ਰਮਿੰਦਾ ਕਰੇ।